ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਅੱਜ ਆਏ ਤੁਹਾਡੇ ਵਾਸਤੇ ਲੈ ਕੇ ਆਏ ਆਂ ਜੀ ਧਾਗੇ ਵਾਲਾ ਚਿਲੀ ਕਟਰ। ਪਲਾਸਟਿਕ ਦੀ ਆਈਟਮ ਹੈ, ਸੈਂਸੋ ਕੰਪਨੀ ਦਾ ਹੈਗਾ ਜੀ, ਸੈਂਸੋ ਕੰਪਨੀ ਦਾ ਹੈ। ਇਹ ਆ ਜਾਏਗਾ ਧਾਗੇ ਵਾਲਾ ਚਿਲੀ ਕਟਰ। ਯਾਨੀ ਕਿ ਦੂਸਰੇ ਚਿਲੀ ਕਟਰ ਵੀ ਵੈਸੇ ਆਪਣੇ ਕੋਲ ਆਉਂਦੇ ਹੱਥ ਵਾਲੇ, ਜਿਹੜੇ ਗੇੜਨ ਵਾਲੇ, ਪਲਾਸਟਿਕ 'ਚ, ਸਟੀਲ 'ਚ। ਇਹ ਆ ਜਾਏਗਾ ਧਾਗੇ ਵਾਲਾ। ਇਹ ਸਕਿੰਟਾਂ 'ਚ ਯਾਨੀ ਕਿ ਕੰਮ ਕਰਨ ਵਾਲਾ, ਜਿੱਦਾਂ ਬੱਚੇ ਦਾ ਖਿਡੌਣੇ ਚੱਲੇ ਸੀ ਨਾ ਪਹਿਲਾਂ, ਐਂ ਤੇ ਗੇੜਾ ਦੇਈ ਦਾ ਸੀ ਤੇ ਭੱਜਦੇ ਸੀ, ਉਸੇ ਤਰ੍ਹਾਂ ਹੁਣ ਇਹ ਧਾਗੇ ਵਾਲਾ ਚਿਲੀ ਕਟਰ, ਇਹ ਧਾਗੇ ਵਾਲਾ ਆ ਜਾਏਗਾ। ਇੱਕ ਆਪਣੇ ਕੋਲ ਆਏਗਾ ਹੱਥ ਵਾਲਾ ਚੋਪਰ, ਇਹ ਆਏਗਾ ਨੋਬਲ ਕੰਪਨੀ ਦਾ। ਇਹ ਆਏਗਾ ਨੋਬਲ ਕੰਪਨੀ ਦਾ। ਇੱਥੇ ਇਹਦਾ ਲੌਕ ਦਿੱਤਾ ਹੁੰਦਾ, ਆਹ ਚੀਜ਼ ਦਾ ਨਾ ਲੌਕ ਹੁੰਦਾ, ਇਹ ਆਹ ਲੌਕ ਹੈ। ਇਹਨੂੰ ਯਾਨੀ ਕਿ ਕਰਨਾ, ਇਹਨੇ ਤਾਂਹ ਹੋ ਜਾਣਾ, ਠੀਕ ਹੈ ਜੀ। ਇਹ ਇਸ ਤਰ੍ਹਾਂ ਪ੍ਰੈਸ ਕਰਨਾ, ਇਹ ਪ੍ਰੈਸ ਵਾਲਾ ਆ ਜਾਂਦਾ। ਯਾਨੀ ਕਿ ਪਿਆਜ਼ ਵਗੈਰਾ ਜੋ ਵੀ ਤੁਸੀਂ ਪਾਉਣੇ ਚੀਜ਼ ਇਹਦੇ ਵਿੱਚ ਪਾਓ। ਆਹ ਫੁੱਲ ਦਿੱਤਾ ਇਹਦੇ ਵਿੱਚ, ਠੀਕ ਹੈ ਜੀ। ਬਲੇਡ ਇਹਨੂੰ ਇਹਦੇ ਉੱਪਰ ਲਗਾ ਕੇ ਇਹਨੂੰ ਫਿਟਿੰਗ ਕਰ ਲਿਓ ਚੰਗੀ ਤਰ੍ਹਾਂ, ਯਾਨੀ ਕਿ ਇਸ ਤਰ੍ਹਾਂ ਲੌਕ ਲੱਗ ਜਾਣਾ। ਫਿਰ ਇਹਨੂੰ ਇਸ ਤਰ੍ਹਾਂ ਦਬਾਉਣਾ, ਸਕਿੰਟਾਂ 'ਚ ਕਰਨ ਵਾਲਾ, ਪ੍ਰੈਸ ਕਰਨ ਵਾਲਾ। ਤੇ ਇਹਦੇ ਨਾਲ ਇੱਕ ਐਕਸਟਰਾ ਫੁੱਲ ਦਿੱਤਾ ਗਿਆ ਮੈਸ਼ਿੰਗ ਵਾਲਾ। ਜਿਸ ਤਰ੍ਹਾਂ ਕੋਈ ਚੀਜ਼ ਫੈਂਟਣੀ ਨਾ ਆਪਾਂ, ਆਹ ਜਿਹੜਾ ਬਲੇਡ ਵਾਲਾ ਉਤਾਰ ਲੈਣਾ ਹੈ, ਇਹਨੂੰ ਮੈਸ਼ਿੰਗ ਵਾਲਾ ਇੱਥੇ ਲਗਾ ਲੈਣਾ ਵਿੱਚ, ਠੀਕ ਹੈ ਜੀ। ਤੇ ਇਹਨੂੰ ਇਸ ਤਰ੍ਹਾਂ ਫਿਟਿੰਗ ਕਰ ਲੈਣੀ ਹੈ। ਇਹ ਚੀਜ਼ ਫੈਂਟਣ ਵਾਸਤੇ, ਜਿੱਦਾਂ ਕੋਈ ਦਹੀਂ ਫੈਂਟਣਾ ਆ, ਕੋਈ ਥੋੜ੍ਹੀ ਬਹੁਤੀ ਆਪਣਾ ਦਹੀਂ ਫੈਂਟਣ ਵਾਸਤੇ ਆ ਜਾਂਦਾ ਜਾਂ ਹੋਰ ਕੋਈ ਚੀਜ਼ ਫੈਂਟਣੀ ਆਪਾਂ, ਉਹਦੇ ਵਾਸਤੇ ਪ੍ਰੈਸ ਕਰਨਾ। ਤੇ ਜੇ ਬੱਚਿਆਂ ਤੋਂ ਬਚਾ ਕੇ ਰੱਖਣਾ ਤੇ ਇਹਨੂੰ ਆਪਾਂ ਪ੍ਰੈਸ ਕਰਕੇ ਆਹ ਲੌਕ ਲਗਾ ਦੇਣਾ, ਇਸ ਤਰ੍ਹਾਂ ਲੌਕ ਲੱਗ ਜਾਂਦਾ। ਦੋ ਚੀਜ਼ਾਂ ਆਪਣੇ ਕੋਲ ਆਈਆਂ, ਇੱਕ ਆ ਗਿਆ ਹੱਥ ਵਾਲਾ ਚਿਲੀ ਕਟਰ ਧਾਗੇ ਵਾਲਾ, ਇੱਕ ਆ ਜਾਂਦਾ ਹੱਥ ਵਾਲਾ ਚੋਪਰ ਪ੍ਰੈਸ ਕਰਨ ਵਾਲਾ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ। Good bye.